ਬਾਕੀ ਦੀਆਂ ਗੱਲਾਂ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਦੋਸਤੋ, ਸਿਹਤ ਬਹੁਤ ਜ਼ਰੂਰੀ ਹੁੰਦੀ ਹੈ। ਜੇਕਰ ਸਾਡੀ ਸਿਹਤ ਹੀ ਚੰਗੀ ਨਾ ਹੋਵੇ ਤਾਂ ਸਾਨੂੰ ਦੁਨੀਆ ਦੇ ਵਿੱਚ ਕੁਝ ਵੀ ਚੰਗਾ ਨਹੀਂ ਲੱਗਦਾ। ਸਤਿ ਸ੍ਰੀ ਅਕਾਲ ਜੀ, BAI G PUNJABI ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਅੱਜ ਮੈਂ ਫੇਰ ਸਿਹਤ ਦੇ ਉੱਪਰ ਗੱਲ ਕਰਨ ਜਾ ਰਿਹਾ, ਸਿਹਤ ਦੇ ਬਾਰੇ ਦੇ ਵਿੱਚ ਗੱਲ ਕਰਨ ਜਾ ਰਿਹਾ, ਕਿਉਂਕਿ ਮੈਂ ਇੱਕ ਸਿਹਤ ਸੰਬੰਧੀ ਇੱਕ ਲੇਖ ਪੜ੍ਹ ਰਿਹਾ ਸੀ, ਤਾਂ ਉਸ ਦੇ ਵਿੱਚ ਬਹੁਤ ਵਧੀਆ ਗੱਲਾਂ ਲਿਖੀਆਂ ਹੋਈਆਂ ਹਨ, ਤਾਂ ਫਿਰ ਮੈਂ ਸੋਚਿਆ ਕਿ ਇਹ ਤੁਹਾਡੇ ਨਾਲ ਵੀ ਸਾਂਝੀਆਂ ਕੀਤੀਆਂ ਜਾਣ। ਸੋ ਇਹ ਲੇਖ ਹੈਗਾ ਸ੍ਰੀ ਸ੍ਰੀ ਰਵੀ ਸ਼ੰਕਰ ਜੀ ਦਾ ਲਿਖਿਆ ਹੋਇਆ ਲੇਖ ਹੈਗਾ। ਧਾਰਮਿਕ ਅਤੇ ਅਧਿਆਤਮਕ ਗੁਰੂ ਨੇ ਸ੍ਰੀ ਸ੍ਰੀ ਰਵੀ ਸ਼ੰਕਰ ਜੀ, ਸਾਰੀ ਦੁਨੀਆ ਇਹਨਾਂ ਨੂੰ ਜਾਣਦੀ ਹੈ। ਤਾਂ ਇਹਨਾਂ ਦੇ ਵੱਲੋਂ ਇਹ ਲੇਖ ਲਿਖਿਆ ਹੈ। ਲੇਖ ਦਾ ਸਿਰਲੇਖ ਹੈ ਕਿ ਭੋਜਨ ਵਿੱਚ ਤੇਜ਼ਾਬ ਅਤੇ ਖਾਰੇ ਪਦਾਰਥਾਂ ਦੀ ਮਾਤਰਾ ਨੂੰ ਸੰਤੁਲਿਤ ਕਿਵੇਂ ਕਰੀਏ। ਤਾਂ ਕਿਉਂਕਿ ਭੋਜਨ ਦੇ ਵਿੱਚ ਇਹ ਖਾਰੇ ਪਦਾਰਥ ਵੀ ਹੁੰਦੇ ਨੇ ਅਤੇ ਤੇਜ਼ਾਬੀ ਪਦਾਰਥ ਵੀ ਹੁੰਦੇ ਨੇ। ਸੋ ਤੇਜ਼ਾਬ ਅਤੇ ਖਾਰੇਪਨ ਨੂੰ ਸੰਤੁਲਨ ਬਣਾਉਣਾ, ਉਹ ਕਿਵੇਂ ਬਣਾਉਣਾ ਹੈਗਾ? ਸ੍ਰੀ ਸ੍ਰੀ ਰਵੀ ਸ਼ੰਕਰ ਜੀ ਕਹਿੰਦੇ ਜੋ ਭੋਜਨ ਅਸੀਂ ਖਾਂਦੇ ਹਾਂ ਉਹ ਬਹੁਤ ਤੇਜ਼ਾਬ ਵਾਲਾ ਹੁੰਦਾ ਹੈ। ਭੋਜਨ ਨੂੰ ਸੰਤੁਲਿਤ ਕਰਨ ਦੇ ਲਈ ਸਾਨੂੰ ਖਾਰੀ ਅਲਕਲਾਈਨ ਭੋਜਨ ਖਾਣ ਦੀ ਲੋੜ ਹੁੰਦੀ ਹੈ। ਸਾਨੂੰ ਇਸ ਗੱਲ ਵੱਲ ਖਾਸ ਧਿਆਨ ਦੇਣਾ ਚਾਹੀਦਾ ਕਿ ਅਸੀਂ ਜੋ ਖਾਂਦੇ ਹਾਂ ਉਸ ਵਿੱਚ ਕੀ ਤੇਜ਼ਾਬੀ ਹੈ ਅਤੇ ਕੀ ਖਾਰਾ ਹੈ। ਥੋੜ੍ਹਾ ਜਿਹਾ ਭੋਜਨ ਦੇ ਬਾਰੇ ਆਪਣਾ ਗਿਆਨ ਵਧਾ ਲੈਣਾ ਚਾਹੀਦਾ ਸਾਨੂੰ, ਤਾਂ ਕਿ ਅਸੀਂ ਖਾਰੇ ਅਤੇ ਤੇਜ਼ਾਬੀ ਦੇ ਵਿੱਚ ਸੰਤੁਲਨ ਬਣਾ ਕੇ ਰੱਖ ਸਕੀਏ। ਅੱਗੇ ਸ੍ਰੀ ਸ੍ਰੀ ਰਵੀ ਸ਼ੰਕਰ ਜੀ ਕਹਿੰਦੇ ਕਿ ਬਹੁਤੇ ਅਨਾਜ ਜੋ ਅਸੀਂ ਖਾਂਦੇ ਹਾਂ ਉਹ ਤੇਜ਼ਾਬੀ ਵਾਲੇ ਹੁੰਦੇ ਨੇ। ਸੋ ਅਨਾਜ ਤੇਜ਼ਾਬ ਵਾਲੇ ਹੁੰਦੇ ਹਨ ਅਤੇ ਅੱਗੇ ਕਹਿੰਦੇ ਨੇ ਕਿ ਸਬਜ਼ੀਆਂ ਜਿਹੜੀਆਂ ਅਸੀਂ ਖਾਂਦੇ ਹਨ ਉਹ ਅਲਕਲਾਈਨ, ਭਾਵ ਉਹ ਖਾਰੀਆਂ ਹੁੰਦੀਆਂ ਹਨ। ਸੋ ਅਨਾਜ ਨੇ ਜਿਹੜੇ ਉਹਨਾਂ ਨੂੰ ਰਵੀ ਸ਼ੰਕਰ ਜੀ ਤੇਜ਼ਾਬ ਵਾਲੇ ਪਦਾਰਥਾਂ ਦੇ ਨਾਲ ਜੋੜ ਰਹੇ ਨੇ ਅਤੇ ਸਬਜ਼ੀਆਂ ਹੈਗੀ ਉਹਨਾਂ ਨੂੰ ਖਾਰੇ ਪਦਾਰਥਾਂ ਦੇ ਨਾਲ ਜੋੜ ਰਹੇ ਨੇ। ਸੋ ਤੰਦਰੁਸਤ ਰਹਿਣ ਦੇ ਲਈ ਰੋਜ਼ਾਨਾ ਖਾਰਾ ਪਾਣੀ ਵੀ ਪੀਣਾ ਚਾਹੀਦਾ ਅਤੇ ਖਾਰੇ ਪਦਾਰਥਾਂ ਦਾ ਸੇਵਨ ਵੀ ਕਰਨਾ ਚਾਹੀਦਾ, ਤਾਂ ਕਿ ਤੇਜ਼ਾਬੀ ਪਦਾਰਥਾਂ ਦੇ ਨਾਲ ਜੋ ਸਾਡੇ ਸਰੀਰ ਦੇ ਵਿੱਚ ਤੇਜ਼ਾਬ ਵੱਧ ਪੈਦਾ ਹੋ ਜਾਂਦਾ ਉਸ ਨੂੰ ਸੰਤੁਲਨ ਬਣਾ ਕੇ ਰੱਖਿਆ ਜਾ ਸਕੇ। ਹੁਣ ਅੱਗੇ ਦੱਸਦੇ ਨੇ ਕਿ ਅਲਕਲਾਈਨ ਪਾਣੀ ਕਿਵੇਂ ਬਣਾਇਆ ਜਾਵੇ, ਕਿ ਖਾਰੀ ਪਾਣੀ ਕਿਵੇਂ ਬਣਾਇਆ ਜਾ ਸਕਦਾ ਹੈਗਾ। ਰਵੀ ਸ਼ੰਕਰ ਜੀ ਕਹਿੰਦੇ ਨੇ ਕਿ ਇੱਕ ਜੱਗ ਦੇ ਵਿੱਚ 1 ਲੀਟਰ ਪਾਣੀ ਤੁਸੀਂ ਲੈ ਲਓ, ਉਸ ਦੇ ਵਿੱਚ ਖੀਰੇ ਦੇ 4-5 ਛੋਟੇ ਛੋਟੇ ਟੁਕੜੇ ਕੱਟ ਕੇ ਪਾਣੀ ਦੇ ਵਿੱਚ ਪਾ ਦਿਓ ਅਤੇ ਨਿੰਬੂ ਦੇ ਵੀ 2-3 ਟੁਕੜੇ ਤੁਸੀਂ ਉਸ ਪਾਣੀ ਦੇ ਵਿੱਚ ਪਾ ਦਿਓ ਅਤੇ ਸਾਰੀ ਰਾਤ ਇਸ ਪਾਣੀ ਨੂੰ ਤਿਆਰ ਹੋਣ ਦਿਓ। ਖੀਰੇ ਅਤੇ ਨਿੰਬੂ ਨੂੰ ਪਾਣੀ ਦੇ ਵਿੱਚ ਭਿੱਜਣ ਦਿਓ। ਸਵੇਰ ਤੱਕ ਖਾਰਾ ਪਾਣੀ ਭਾਵ ਅਲਕਲਾਈਨ ਪਾਣੀ ਤੁਹਾਡੇ ਵਾਸਤੇ ਤਿਆਰ ਹੋ ਜਾਵੇਗਾ। ਅੱਗੇ ਸ੍ਰੀ ਸ੍ਰੀ ਰਵੀ ਸ਼ੰਕਰ ਜੀ ਕਹਿੰਦੇ ਨੇ ਕਿ ਹੁਣ ਅਲਕਲਾਈਨ ਪਾਣੀ ਪੀਣਾ ਕਦੋਂ ਚਾਹੀਦਾ ਹੈ? ਹੁਣ ਖਾਰਾ ਪਾਣੀ ਹੈ ਇਹ ਤੁਸੀਂ ਪੀਣਾ ਕਦੋਂ ਹੈਗਾ? ਤਾਂ ਕਹਿੰਦੇ ਨੇ ਤੁਸੀਂ ਸਵੇਰੇ ਖਾਲੀ ਪੇਟ ਇਹ ਪਾਣੀ ਪੀ ਸਕਦੇ ਹੋ। ਇਸ ਨੂੰ ਭੋਜਨ ਤੋਂ ਤੁਰੰਤ ਪਹਿਲਾਂ ਜਾਂ ਤੁਰੰਤ ਬਾਅਦ ਨਹੀਂ ਪੀਣਾ ਚਾਹੀਦਾ। ਦਿਨ ਸਮੇਂ ਭੋਜਨ ਤੋਂ 2 ਘੰਟੇ ਬਾਅਦ ਥੋੜ੍ਹੀ ਮਾਤਰਾ ਦੇ ਵਿੱਚ ਤੁਸੀਂ ਇਹ ਪਾਣੀ ਲੈ ਸਕਦੇ ਹੋ। ਇਸ ਪਾਣੀ ਪੀਣ ਦੇ ਨਾਲ ਹੁਣ ਫਾਇਦਾ ਕੀ ਹੋਵੇਗਾ? ਕਹਿੰਦੇ ਨੇ ਕਿ ਇਸ ਪਾਣੀ ਨੂੰ ਪੀਣ ਦੇ ਨਾਲ ਤੁਹਾਡਾ ਖੂਨ ਹੈ ਉਹ ਖਾਰੀ ਹੋਣਾ ਸ਼ੁਰੂ ਹੋ ਜਾਵੇਗਾ, ਖੂਨ ਦਾ ਸੰਚਾਰ ਠੀਕ ਹੋ ਜਾਵੇਗਾ, ਇਸ ਨਾਲ ਜੋੜਾਂ ਦਾ ਦਰਦ ਅਤੇ ਸਿਰ ਦਾ ਦਰਦ ਸਭ ਦੂਰ ਹੋ ਜਾਣਗੇ। ਸੋ ਰਵੀ ਸ਼ੰਕਰ ਜੀ ਦੇ ਇਸ ਲੇਖ ਦੇ ਵਿੱਚ ਤੇਜ਼ਾਬੀ ਭੋਜਨ ਅਤੇ ਖਾਰੇ ਭੋਜਨ ਦੇ ਵਿੱਚ ਤੇਜ਼ਾਬ ਅਤੇ ਖਾਰੇ ਪਦਾਰਥਾਂ ਦੇ ਬਾਰੇ ਦੇ ਵਿੱਚ ਦੱਸਿਆ ਗਿਆ ਹੈ। ਤਾਂ ਇਹ ਕਹਿੰਦੇ ਨੇ ਕਿ ਭੋਜਨ ਦੇ ਵਿੱਚ ਸੰਤੁਲਨ ਬਣਾ ਕੇ ਰੱਖਿਆ ਜਾਵੇ ਤਾਂ ਹੀ ਸਿਹਤ ਤੁਹਾਡੀ ਸਹੀ ਰਹਿ ਸਕਦੀ ਹੈ। ਸੋ ਖਾਰਾ ਪਾਣੀ ਬਣਾਉਣ ਦਾ ਤਰੀਕਾ ਇਹਨਾਂ ਦੇ ਵੱਲੋਂ ਦੱਸਿਆ ਗਿਆ ਹੈ। ਇਹ ਦੱਸਦੇ ਨੇ ਕਿ ਸਬਜ਼ੀਆਂ ਦੇ ਵਿੱਚ ਖਾਰਾਪਨ ਹੁੰਦਾ ਹੈ, ਤਾਂ ਫਿਰ ਸਲਾਦ ਅਤੇ ਸਬਜ਼ੀਆਂ ਦਾ ਸੇਵਨ ਆਪਾਂ ਅਨਾਜ ਦੇ ਨਾਲ ਨਾਲ ਜੇ ਬਰਾਬਰ ਮਾਤਰਾ ਵਿੱਚ ਕਰੀਏ, ਭਰਪੂਰ ਮਾਤਰਾ ਵਿੱਚ ਕਰੀਏ, ਤਾਂ ਫਿਰ ਸੰਤੁਲਨ ਬਰਕਰਾਰ ਰਹਿੰਦਾ ਅਤੇ ਸਾਡੀ ਸਿਹਤ ਵੀ ਬਰਕਰਾਰ ਰਹਿੰਦੀ ਹੈ। ਸੋ ਦੋਸਤੋ, ਇਹ ਗੱਲਾਂ ਮੈਂ ਇੱਕ ਲੇਖ ਦੇ ਵਿੱਚੋਂ ਪੜ੍ਹ ਕੇ ਤੁਹਾਨੂੰ ਦੱਸੀਆਂ ਨੇ। ਤੁਸੀਂ ਇੱਕ ਗੱਲ ਦਾ ਖਿਆਲ ਜ਼ਰੂਰ ਰੱਖਿਆ ਕਰੋ, ਕੁਝ ਵੀ ਵਿਸ਼ੇਸ਼ ਜਾਂ ਫਿਰ ਅਲੱਗ ਤੌਰ ਦੇ ਉੱਪਰ ਖਾਣ ਪੀਣ ਤੋਂ ਪਹਿਲਾਂ ਕਿਸੇ ਮਾਹਰ, ਆਪਣੇ ਕਿਸੇ ਡਾਕਟਰ ਜਾਂ ਕਿਸੇ ਮਾਹਰ ਦੀ ਸਲਾਹ ਜ਼ਰੂਰ ਲੈ ਲਿਆ ਕਰੋ। ਉਸ ਤੋਂ ਬਾਅਦ ਹੀ ਕੁਝ ਅਲੱਗ ਤਰੀਕੇ ਦੇ ਨਾਲ ਖਾਣਾ ਪੀਣਾ ਸ਼ੁਰੂ ਕਰਨਾ ਚਾਹੀਦਾ ਹੈ। ਸੋ ਦੋਸਤੋ, ਭੋਜਨ ਦੇ ਬਾਰੇ ਦੇ ਵਿੱਚ ਵੱਖ-ਵੱਖ ਗੱਲਾਂ ਦਾ ਗਿਆਨ ਹਾਸਲ ਕਰਨਾ ਬੜਾ ਜ਼ਰੂਰੀ ਹੈ। ਜਾਣਕਾਰੀ ਰੱਖੋ, ਜਾਣਕਾਰ ਬਣੋ, ਤੰਦਰੁਸਤ ਬਣੋ, ਖੁਸ਼ ਰਹੋ। Bai G Punjabi ਨੂੰ ਦੇਖਦੇ ਰਹੋ। ਹੁਣ ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ ਜੀ। ਧੰਨਵਾਦ।